ਬਾਬਾ ਲੱਖ ਦਾਤਾ ਜੀ ਦੇ ਦਰਬਾਰ 'ਚ ਆਯੋਜਿਤ ਛਿੰਝ ਮੇਲੇ 'ਚ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਭੋਆ ਸਾਬਕਾ ਵਿਧਾਇਕ ਜੋਗਿੰਦਰ ਪਾਲ। ਤੁਸੀਂ ਵੇਖ ਰਹੇ ਹੋ View punjab. ਹਲਕਾ ਭੋਆ ਦੇ ਸੁੰਦਰ ਚੱਕ ਅੱਡੇ 'ਚ ਬਾਬਾ ਲੱਖ ਦਾਤਾ ਜੀ ਦੇ ਦਰਬਾਰ 'ਚ ਆਯੋਜਿਤ ਛਿੰਝ ਮੇਲੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਭੋਆ ਸਾਬਕਾ ਵਿਧਾਇਕ ਜੋਗਿੰਦਰ ਪਾਲ ਪਹੁੰਚੇ। ਇਸ ਮੌਕੇ ਗੱਲ ਕਰਦੇ ਉਹਨਾਂ ਪ੍ਰਬੰਧਕਾਂ ਵੱਲੋਂ ਇਹੋ ਜਿਹੇ ਕਰਵਾਏ ਜਾ ਰਹੇ ਪ੍ਰੋਗਰਾਮਾਂ ਦੀ ਕਾਫੀ ਤਾਰੀਫ ਕੀਤੀ। ਉਹਨਾਂ ਕਿਹਾ ਕਿ ਇਸ ਦੇ ਨਾਲ ਯੁਵਾ ਪੀੜ੍ਹੀ ਦਾ ਧਿਆਨ ਖੇਡਾਂ ਵੱਲ ਲੱਗਿਆ ਰਹਿੰਦਾ ਹੈ ਅਤੇ ਯੁਵਾ ਪੀੜ੍ਹੀ ਨਸ਼ੇ ਤੋਂ ਵੀ ਬਚੀ ਰਹਿੰਦੀ ਹੈ। ਪੂਰੀ ਖਬਰ ਲਈ ਵੇਖੋ View punjab ਦੀ ਇਹ ਰਿਪੋਰਟ।
ਹਾਂ ਜੀ, ਆਪਣਾ?
ਰਹਿਮਤ ਅਲੀ ਜੀ।
ਕਿੱਥੇ ਆਏ ਹੋ ਤੁਸੀਂ?
ਸੁੰਦਰ ਚੱਕ।
ਕੀ ਸੀਗਾ ਇੱਥੇ?
ਛਿੰਝ ਮੇਲਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਹੈਗੀ ਹੈ ਨਸ਼ੇ ਵੱਲ ਜਾ ਰਹੀ ਹੈ, ਪੜ੍ਹਾਈ ਨੂੰ ਛੱਡ ਕੇ ਆਪਣੇ ਸਰੀਰ ਵੱਲ ਨਹੀਂ ਵੇਖ ਰਹੇ, ਨਸ਼ੇ ਵੱਲ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦਾ ਪੜ੍ਹੋ, ਅੱਗੇ ਸਿੱਖਿਆ ਵਧਾਓ, ਖੇਡੋ, ਨਸ਼ੇ ਤੋਂ ਬਚ ਕੇ ਰਹੋ। ਨਸ਼ੇ ਦੀ ਚੀਜ਼ਾਂ, ਹਰ ਚੀਜ਼ ਨਸ਼ੇ ਤੋਂ ਬਚ ਕੇ ਰਹੋ।
ਨਸ਼ੇ ਨਾਲ ਤੁਹਾਨੂੰ ਪਤਾ ਨੁਕਸਾਨ ਕਾਫੀ ਹੁੰਦਾ, ਆਪਣੀ ਜ਼ਿੰਦਗੀ ਵੀ ਦਾਅ ਤੇ ਲੱਗ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਜੀ। ਨਸ਼ੇ ਨਾਲ ਹਰ ਨੁਕਸਾਨ ਹੁੰਦਾ ਹੈ। ਸਪੋਰਟਸ ਵੱਲ ਆਪਣੀ ਧਿਆਨ ਦਿਓ, ਆਪਣੀ ਖੇਡਾਂ ਵੱਲ ਧਿਆਨ ਦਿਓ। ਅੱਗੇ ਹੁਣ ਆਉਣੀਆਂ ਸਕੂਲਾਂ 'ਚ ਖੇਡਾਂ ਬੰਦ ਪੰਜਾਬ ਦੀਆਂ, ਇਹਨਾਂ ਵੱਲ ਧਿਆਨ ਦਿਓ, ਨਸ਼ੇ ਵੱਲ ਧਿਆਨ ਨਹੀਂ ਦਿਓ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
ਅਸੀਂ ਬਣਨਾ ਚਾਹੁੰਦੇ ਹਾਂ ਇੰਡੀਅਨ ਆਰਮੀ।
ਹਾਂਜੀ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਛਿੰਝ ਚ ਆਏ ਹੋ, ਛਿੰਝ ਮੇਲਾ ਕਰਵਾਇਆ ਜਾ ਰਿਹਾ ਜਿਹੜਾ ਸੁੰਦਰ ਚੱਕ ਦੇ ਵਿੱਚ।
ਦੇਖੋ, ਮੇਰੇ ਵੱਲੋਂ ਸਾਰੇ ਹੀ ਨੌਜਵਾਨਾਂ ਨੂੰ ਸੰਦੇਸ਼ ਹੈ।
ਸਾਰੇ ਆਏ ਪਤਵੰਤੇ ਸੱਜਣਾਂ ਨੂੰ ਬੇਨਤੀ ਹੈ ਕਿ।
ਪਹਿਲੇ ਤੇ ਬਾਬੇ ਲੱਖ ਦਾਤਾ ਦੇ ਉੱਤੇ ਹਰ ਸਾਲ ਸਾਡੇ ਮੈਂਬਰ ਕਮੇਟੀ ਸੁੰਦਰ ਚੱਕ ਤੋਂ ਇਹ ਜੱਗ ਕਰਦੇ ਆ, ਦਿਨ ਵਾਰ ਮਨਾਉਂਦੇ ਆ ਔਰ ਇਸੇ ਦਿਨ ਦੇ ਉੱਤੇ ਛਿੰਝ ਕਰਦੇ ਆ। ਮੇਰੀ ਬਾਬੇ ਨਾਨਕ ਅੱਗੇ ਬੇਨਤੀ ਹੈ, ਅਰਦਾਸ ਹੈ, ਇਸ ਪਿੰਡ ਦੇ ਉੱਤੇ ਬਾਬੇ ਨਾਨਕ ਦੀ ਅਪਾਰ ਕਿਰਪਾ ਬਣੀ ਰਵੇ। ਇਹ ਪਿੰਡ ਜਿਹੜਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਨੌਜਵਾਨਾਂ ਅੱਗੇ ਮੇਰੀ ਬੇਨਤੀ ਹੈ, ਪ੍ਰਾਰਥਨਾ ਹੈ, ਪੜ੍ਹਨਾ ਵੀ ਜ਼ਰੂਰੀ, ਖੇਡਣਾ ਵੀ ਜ਼ਰੂਰੀ ਔਰ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਅਤੀ ਜ਼ਰੂਰੀ। ਕੁਸ਼ਤੀ ਵੀ ਉਹ ਬੰਦੇ ਲੜ ਸਕਦੇ ਆ ਜਿਹੜੇ ਬੰਦੇ ਆਪਣੇ ਸਰੀਰ ਨੂੰ,
ਇਹ ਸਾਰੇ ਪਹਿਲਵਾਨਾਂ ਅੱਗੇ ਬੇਨਤੀ ਹੈ ਵੀ ਸਾਰੇ ਪਿੱਛੇ ਪਿੱਛੇ ਹਟ ਜਾਓ।
ਜਿਹੜੇ ਭਲਵਾਨ ਆਪਣੀ ਸਿਹਤ ਠੀਕ ਰੱਖਦੇ ਆ।
ਇਹ ਸਾਰੇ ਪਹਿਲਵਾਨ ਪਿੱਛੇ ਪਿੱਛੇ ਹਟ ਜਾਓ, ਜਿਹੜੇ ਬੰਦੇ ਇੱਥੇ ਪਰਚੀ ਵੰਡਦੇ ਕਹਿੰਦੇ ਉਹਦੇ ਕੋਲ ਨਹੀਂ ਆਓ। ਇਹ ਸਾਰੇ ਥੱਲੇਦਾਰ ਕੇ ਬੇਨਤੀ ਸਾਰੇ ਅੱਗੇ ਵੀ ਪਿੱਛੇ ਪਿੱਛੇ ਹਟ ਜਾਓ।
ਤੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਤੁਸੀਂ ਆਪਣੀ ਸਿਹਤ ਵੀ ਠੀਕ ਰੱਖਣੀ ਹੈ, ਸਰੀਰ ਵੀ ਠੀਕ ਰੱਖਣਾ ਤੇ ਛਿੰਝ ਵੀ ਕਰੋ, ਖੇਡਾਂ ਵੀ ਕਰੋ।
ਪੰਡਾਲ 'ਚ ਜਿੰਨੇ ਪਹਿਲਵਾਨ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਨਸ਼ੇ ਵੱਲ ਯੂਥ ਜਾ ਰਿਹਾ ਜਿਸ ਤਰ੍ਹਾਂ?
ਯੂਥ ਨੂੰ ਮੇਰੇ ਵੱਲੋਂ ਇਹੋ ਹੀ ਪ੍ਰਾਰਥਨਾ ਹੈ, ਅੱਛੇ ਕਰਮ ਕਰਨੇ ਚਾਹੀਦੇ ਆ, ਨਸ਼ਿਆਂ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ, ਪੜ੍ਹਨਾ ਚਾਹੀਦਾ, ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਵੱਡਿਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਤੇ ਜਿਹੜੇ ਵੱਡਿਆਂ ਦਾ ਮਾਣ ਸਤਿਕਾਰ ਕਰਦੇ ਆ, ਹਮੇਸ਼ਾ ਉਹਨਾਂ ਦੀ ਬੁੱਧੀ ਵੀ ਠੀਕ ਰਹਿੰਦੀ ਹੈ। ਇਸ ਕਰ ਇਸ ਕਰਕੇ ਮੇਰੀ ਬੇਨਤੀ ਹੈ ਕਿ ਤਗੜੇ ਹੋ ਕੇ ਅੱਛਾ ਕਰਮ ਕਰਨਾ, ਮਾੜਾ ਕਰਮ ਕੋਈ ਨਹੀਂ ਕਰਨਾ। ਬਹੁਤ ਬਹੁਤ ਸਾਰਿਆਂ ਦਾ thanks ਹੈ। ਜੈ ਬਾਬਾ ਲੱਖ ਦਾਤਾ, ਜੈ ਬਾਬਾ।